ਪ੍ਰਕਾਸ਼ ਸਿੰਘ ਬਾਦਲ ਨੇ ਆਪ ਠੁੱਡ ਮਾਰੇ ਸੀਗੇ ਅਕਾਲ ਤਖਤ ਦੇ ਦਰਵਾਜ਼ਿਆਂ ਨੂੰ,
ਹੂੰ।
ਤੇ ਜਥੇਦਾਰ ਨੂੰ ਗਲੋਂ ਵੀ ਫੜ ਲਿਆ ਸੀਗਾ। ਉਹ ਸਾਰੇ ਦੇ ਸਾਰੇ ਉੱਥੇ ਭਾਂਡੇ ਵੀ ਮਾਂਜਦੇ ਆ, ਪਾਠ ਵੀ ਕਰਦੇ ਆ, kirtan ਵੀ ਸੁਣਦੇ। ਇਹ ਕਥਾ kirtan ਸੁਖਦਾਈ, ਤੇ ਇਹ ਉਹਨੂੰ ਸਜ਼ਾ ਕਹਿ ਕੇ ਸੁਣਾ ਰਹੇ ਆ। ਤੇ ਜਿੰਨੇ ਲੱਖਾਂ ਬੰਦੇ ਆ darbar sahib ਆਉਂਦੇ ਨੇ, ਇਹ ਸਾਰੇ ਸਜ਼ਾ ਭੁਗਤਣ ਆਉਂਦੇ ਆ।
ਹੂੰ।
ਜੇ ਸਜ਼ਾ ਦੇਣੀ ਹੈ ਤੇ ਫਿਰ ਉਹਨੂੰ ਪੁੱਠਾ ਟੰਗੋ, ਉਹਦੇ ਗਲ 'ਚ ਪਟਾ ਪਾਓ, ਉਹਨੂੰ ਨੰਗਾ ਕਰਕੇ ਬਿਠਾਓ ਅਕਾਲ ਤਖਤ ਤੇ ਵੀ ਇੱਥੇ ਛੇ ਮਹੀਨੇ ਤੋਂ ਨੰਗਾ ਹੋ ਗਿਆ, ਇੱਥੇ ਬਹਿਣਾ ਤੂੰ।
ਜੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਕੱਪੜੇ ਉਤਾਰ ਦਿੱਤੇ ਸੀਗੇ।
ਹਾਂ, ਉਹਦੇ ਲਵਾਤੇ ਸੀ ਕੱਪੜੇ ਮਹਾਰਾਜ ਜੀ ਨੇ, ਜਿਹੜੇ ਉਹ ਮਸੰਦ ਸਾੜੇ ਸੀ, ਪਾਓ ਤੇਲ ਇਹਨਾਂ ਤੇ,
ਬਿਲਕੁਲ।
ਸਾੜੋ ਇਹਨਾਂ ਮਸੰਦਾਂ ਨੂੰ। ਨਾ ਨਾ ਨਾ, ਕੋਈ ਕਾਨੂੰਨ ਨਹੀਂ, ਕੋਈ ਸੰਵਿਧਾਨ ਨਹੀਂ। ਗੁਰਦੁਆਰਾ ਐਕਟ ਸਿਰਫ ਸਿੱਖਾਂ ਦੇ ਗੁਰਦੁਆਰਿਆਂ ਨੂੰ ਮਨ ਮਰਜ਼ੀ ਨਾਲ ਵਰਤਣ ਲਈ ਸਾਡੇ ਗਲ ਉਹ ਕਿੱਲਾ ਪਾਇਆ ਹੋਇਆ ਵਾ ਵੀ ਜਿੱਦਾਂ ਉਹ ਕਹਿੰਦੇ ਸੀ ਵੀ ਪੁਰਾਣੇ ਬੰਦੇ ਉਹ ਜਿਹੜਾ ਪਸ਼ੂ ਖਰਾਬ ਕਰਦਾ ਹੁੰਦਾ ਸੀ ਉਹਦੇ ਗਲ 'ਚ ਕਿੱਲਾ ਪਾ ਦਿੰਦੇ ਸੀ,
ਹਾਂਜੀ ਹਾਂਜੀ, ਪਾ ਦਿੰਦੇ ਸੀ।
ਤੇ ਸਾਨੂੰ ਉਹ ਬਾਗੀ ਜਾਂ ਖਰਾਬ ਕਰਨ ਵਾਲੇ ਸਮਝ ਕੇ ਸਾਡੇ ਗਲ 'ਚ ਕਿੱਲਾ ਪਾਇਆ ਵੀ ਉਹ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ, ਹੁਣ ਉਹ ਦੂਜੇ ਨੰਬਰ ਤੇ ਬੈਠਾ ਹੁੰਦਾ।
ਹੂੰ।
ਇਹ ਵੀ ਏਡੇ ਬੇਸ਼ਰਮ ਨੇ ਵੀ ਇਹਨਾਂ ਨੂੰ ਵੀ ਸਿਰਫ ਪੈਸਾ, ਕੁਰਸੀ ਤੇ ਚੌਧਰ ਨਾਲ, ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਹਨਾਂ ਨੂੰ ਕਿੱਥੇ ਬਿਠਾ ਰਿਹਾ ਤੇ ਕੀ ਸਮਝ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੀ ਗੱਲ ਭਾਈ ਬਲਦੇਵ ਸਿੰਘ ਵਡਾਲਾ ਸਾਹਿਬ ਨਾਲ ਹੋ ਰਹੀ ਹੈ ਜੀ।
ਹਾਂਜੀ ਵੀਰ ਜੀ।
ਵਡਾਲਾ ਸਾਹਿਬ ਜੀ, Lokan Di Awaaz Tv channel ਤੋਂ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਅੱਛਾ ਜੀ ਵੀਰ ਜੀ।
ਵਡਾਲਾ ਸਾਹਿਬ ਜੀ, ਆਪਾਂ ਗੱਲ ਕਰਦੇ ਹਾਂ ਅਕਾਲ ਤਖਤ ਸਾਹਿਬ ਦੀ।
ਜੀ
ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਹੈ, ਸਿਧਾਂਤ ਹੈ, ਉੱਥੋਂ ਦਾ ਕਾਨੂੰਨ ਹੈ। ਜੇ ਪੁਰਾਣੀਆਂ ਰਵਾਇਤਾਂ ਦੀ ਗੱਲ ਕਰੀਏ ਤਾਂ ਜਿਵੇਂ ਅਕਾਲੀ ਫੂਲਾ ਸਿੰਘ ਹੈਗੇ ਸੀਗੇ ਜਥੇਦਾਰ ਉੱਥੋਂ ਦੇ, ਉਹ ਰਹੁ ਰੀਤਾਂ ਰਵਾਇਤਾਂ ਦੇ ਵਿੱਚ ਤੇ ਅੱਜ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ।
ਜੀ,
ਗੱਲ ਕਰਦੇ ਹਾਂ sukhbir badal, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦੇ ਪ੍ਰਧਾਨ ਹੈਗੇ ਨੇ,
ਹੂੰ ਹੂੰ
ਕਹਿੰਦੇ ਨੇ ਵੀ ਤਾਂ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀਗੇ ਆ ਪਿਛਲੇ ਦਿਨਾਂ 'ਚ।
ਜੀ।
ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਇਹਨਾਂ ਨੇ ਪੁਰਾਣੀਆਂ ਗਲਤੀਆਂ ਕੀਤੀਆਂ ਨੇ ਵੱਡੀਆਂ ਵੱਡੀਆਂ, ਉਹਦਾ ਸਾਰਾ ਸਿੱਟਾ ਨਿਕਲ ਕੇ ਸਾਹਮਣੇ ਕੀ ਆ ਸਕਦਾ ਹੈ ਜੀ?
ਹਾਂ, ਇਸ ਤਰ੍ਹਾਂ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਬੋਤਮ ਇੱਕ ਮਹਾਨ ਉਹ ਸੁਪਰੀਮ ਪਾਵਰ ਆ,
ਜੀ ਜੀ
ਜਿਹਦੇ ਸਿਧਾਂਤ ਮਰਜ਼ਾਦਾ ਬਹੁਤ ਹੀ ਪਾਕ ਤੇ ਪਵਿੱਤਰ ਹੈ, ਜਿਸ ਨੂੰ ਇਕੱਲੇ ਸਿੱਖ ਹੀ ਨਹੀਂ
ਜੀ
ਜਿਹੜੇ ਜਾਣੂ ਨੇ ਹਰੇਕ ਵਰਗ ਦੇ ਲੋਕ ਸਤਿਕਾਰਦੇ ਆ।
ਹੂੰ ਹੂੰ।
ਦੂਸਰਾ ਅੱਗੇ ਉਹਨਾਂ ਦੇ ਜਥੇਦਾਰ ਸਾਹਿਬ ਜਿਹੜੇ ਸੇਵਾਦਾਰ ਨੇ ਤਖਤ ਸਾਹਿਬਾਨਾਂ ਦੇ, ਚਾਹੇ ਅਕਾਲ ਤਖਤ ਸਾਹਿਬ ਹੈ ਜਾਂ ਸਾਡੇ ਬਾਕੀ ਤਖਤ ਸਾਹਿਬ ਨੇ, ਉਹਨਾਂ ਦੇ ਅਦਬ ਦੀ ਗੱਲ, ਉਹਨਾਂ ਵੱਲੋਂ ਸੁਣਾਏ ਹੋਏ ਹੁਕਮਨਾਮੇ ਨੂੰ ਇੱਕ ਇਲਾਹੀ ਹੁਕਮ ਸਿੱਖ ਮੰਨਦਾ ਸੀ, ਮੰਨਦਾ ਹੈ ਤੇ ਉਹਨੇ ਮੰਨਦੇ ਵੀ ਰਹਿਣਾ ਆ।
ਜੀ। ਹੂੰ। ਜੀ। ਹੂੰ।
ਹੁਣ ਇੱਥੇ ਜਿਹੜੀ ਅੱਜ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਉਹਨਾਂ ਦੀ ਸੁਤੰਤਰਤਾ ਨੂੰ ਜਿਹੜਾ ਜਾਂ ਜਥੇਦਾਰ ਸਾਹਿਬ ਦੇ ਅਦਬ ਨੂੰ ਖੋਰਾ ਲੱਗਿਆ ਆ,
ਜੀ। ਜੀ।
ਉਹ ਇਸ ਲਈ ਲੱਗਿਆ ਕਿ ਉਸ ਦੇ ਉਸ ਵਕਤ ਦੇ ਜਥੇਦਾਰ ਪੰਥ ਨਾ ਤੇ ਇਲੈਕਸ਼ਨ ਕਰਕੇ ਚੁਣਦਾ ਸੀ ਤੇ ਨਾ ਕੁਲੈਕਸ਼ਨ ਕਰਕੇ ਚੁਣਦਾ ਸੀ, ਉਹਦੀ ਸਿਲੈਕਸ਼ਨ ਕੀਤੀ ਜਾਂਦੀ ਸੀਗੀ।
ਜੀ। ਹੂੰ।
ਸਿਲੈਕਸ਼ਨ ਉਹੀ ਗੁਰੂ ਨਾਨਕ ਦੇ ਘਰ ਦੀ, ਜਿਵੇਂ ਬਾਬਾ ਲਹਿਣਾ ਜੀ ਦੀ ਹੋਈ, ਪੰਜ ਪਿਆਰੇ ਸਿੰਘਾਂ ਦੀ ਹੋਈ ਅਨੰਦਪੁਰ ਸਾਹਿਬ ਵਿਖੇ, ਉਵੇਂ ਹੀ ਇੱਥੇ ਪੰਥ ਕਰਦਾ ਆ।
ਜੀ।
ਹੁਣ ਜਦੋਂ ਤੋਂ ਇਲੈਕਸ਼ਨ ਸਿਸਟਮ ਨੇ ਪੈਰ ਪਸਾਰੇ ਆ ਤੇ ਖਾਸ ਕਰਕੇ ਬਾਦਲਕਿਆਂ ਦੇ ਹੱਥ 'ਚ ਵਾਗਡੋਰ ਆਈ ਆ, ਇਹਨਾਂ ਨੇ ਉਹ ਸਿਲੈਕਸ਼ਨ ਸਿਸਟਮ ਖਤਮ ਕਰਕੇ ਇਲੈਕਸ਼ਨ ਤੇ ਕੁਲੈਕਸ਼ਨ ਰਹਿਣ ਦਿੱਤੀ ਆ, ਜਿਸ ਕਾਰਨ ਜਿਹੜੀ ਜਥੇਦਾਰ ਸਾਹਿਬ ਦੀ ਇੱਕ ਪਦਵੀ ਸੀਗੀ ਉਹ ਇੱਕ ਕਰਮਚਾਰੀ ਬੰਦੇ ਉੱਥੇ ਲੱਗਣੇ ਸ਼ੁਰੂ ਹੋ ਗਏ, ਮੁਲਾਜ਼ਮ।
ਹਾਂਜੀ। ਹੂੰ। ਜੀ।
ਹੁਣ ਜਦੋਂ ਮੁਲਾਜ਼ਮ ਕਰਮਚਾਰੀ ਉੱਥੇ ਤੁਸੀਂ ਤਖਤ ਸਾਹਿਬ ਦਾ ਜਥੇਦਾਰ ਬਣਾਓਗੇ ਤੇ ਫਿਰ ਕੁਦਰਤੀਆਂ ਕਿ ਉਹ ਜਿਹੜੀ ਮਾਣ ਮਰਜ਼ਾਦਾ ਵਾ ਉਹ ਖਤਮ ਹੁੰਦੀ ਆ ਤੇ ਅਦਬ ਵੀ ਜਥੇਦਾਰ ਸਾਹਿਬ ਦਾ ਜਿਹੜਾ ਉਹ ਖਤਮ ਹੁੰਦਾ ਆ।
ਹੂੰ।
ਤੇ ਰਹੀ ਗੱਲ ਜਿਹੜੇ ਦੋਸ਼ੀ ਨੇ, ਉਹ ਫਿਰ ਜਦੋਂ ਹੋਰ ਕੋਈ ਆਵੇ ਤੇ ਉਹਨਾਂ ਲਈ ਵਤੀਰਾ ਹੋਰ ਹੁੰਦਾ ਆ, ਤੇ ਜੇ ਬਾਦਲ ਹੋਣੀ ਆਉਣ ਤੇ ਫਿਰ ਉਹਨਾਂ ਦਾ ਵਤੀਰਾ ਕੁਛ ਹੋਰ ਹੈ।
ਹੂੰ।
ਉਹ ਜਿਹੜੀ ਪੇਸ਼ੀ ਵਾਲੀ ਤਸਵੀਰ ਵਾਇਰਲ ਹੋਈ ਕਿ ਸਾਹਮਣੇ ਕੁਰਸੀ ਤੇ ਬਹਿ ਕੇ ਉਹ ਲਿਫਾਫਾ ਫੜਾ ਰਿਹਾ ਜਾਂ ਉਹ ਜਿਹੜੀ ਚਿੱਠੀ ਫੜਾ ਰਿਹਾ ਹੈ, ਉਹਦੇ ਤੋਂ ਸਾਬਤ ਹੁੰਦਾ ਹੈ ਕਿ ਉਹ ਪੇਸ਼ੀ ਭੁਗਤਣ ਲਈ ਨਹੀਂ ਆਇਆ, ਸਗੋਂ ਆਪਣਾ ਫਰਮਾਨ ਦੇਣ ਆਇਆ ਵੀ ਹੁਣ ਕਰਮਚਾਰੀ ਜਥੇਦਾਰ ਜੀ, ਹੁਣ ਤੁਸੀਂ ਅਗਲੀ ਗੱਲ ਜਿਹੜੀ ਕਰਨੀ ਆ ਉਹ ਕਿਹੜੇ ਢੰਗ ਨਾਲ ਕਰਨੀ ਆ, ਤੇ ਉਹ ਆ ਤੁਹਾਨੂੰ ਮੈਂ ਦੱਸ ਦਿੰਦਾ ਲਿਫਾਫੇ 'ਚ, ਜਿਹਦੇ ਨਾਲ ਬਾਦਲ ਦਲ ਨੂੰ ਮੁੜ ਆਕਸੀਜਨ ਮਿਲੇ, ਜਿਹੜਾ ਕੌਮਾ 'ਚ ਚਲਿਆ ਗਿਆ ਉੱਠ ਖੜੇ, ਤੇ ਪੰਥ ਦੀਆਂ ਅੱਖਾਂ 'ਚ ਫਿਰ ਘੱਟਾ ਪਾ ਦਿਓ।
ਜੀ। ਹੂੰ। ਬਿਲਕੁਲ
ਤੇ ਉਹ ਹੋਣਾ ਹੋਣਾ ਕੀ ਆ, ਉਹ ਇਹਨਾਂ ਦੀ ਮਿਲਣੀ ਤੋਂ ਹੀ ਦਿਸ ਰਿਹਾ ਆ ਕਿ ਇੱਕ ਵਾਰ ਮੁੜ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਦੀ ਮਾਣ ਮਰਜ਼ਾਦਾ ਦਾ ਘਾਣ ਹੋਣਾ ਆ।
ਜੀ।
ਜਥੇਦਾਰ ਦੇ ਅਦਬ ਦੀ ਜਿਹੜੀ ਗੱਲ ਬਹਾਲ ਹੋਣ ਵਾਲੀ ਸੀ ਉਹ ਰੋਲ ਦੇਣੀ ਆ, ਤੇ ਸਿੱਖ ਪੰਥ ਨੂੰ ਪੀੜਤ ਕੀਤਾ ਜਾਣਾ ਆ, ਕਿਉਂਕਿ ਗੁਨਾਹਗਾਰ ਬੰਦੇ ਕਦੇ ਜੱਜ ਦੇ ਸਾਹਮਣੇ ਇਵੇਂ ਨਹੀਂ ਬੈਠਦੇ।
ਜੀ।
ਉਹ ਇੱਕ ਦੁਨਿਆਵੀ ਅਦਾਲਤਾਂ ਨੇ।
ਸਹੀ ਗੱਲ। ਜੀ।
ਤੇ ਤੇ ਅਕਾਲ ਤਖਤ ਸਾਹਿਬ ਇੱਕ ਬੜੀ ਸਰਵਉੱਚਤਾ ਦੀ ਗੱਲ ਆ, ਪਾਕ ਪਵਿੱਤਰਤਾ ਦੀ ਗੱਲ ਆ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਨੂੰ ਮਿੰਨੀ ਪਾਰਲੀਮੈਂਟ ਸਿੱਖਾਂ ਦਾ ਆਖਿਆ ਜਾਂਦਾ ਆ, ਤੇ ਜੇ ਉਹ ਮਿੰਨੀ ਪਾਰਲੀਮੈਂਟ ਸਿੱਖਾਂ ਦਾ ਪ੍ਰਧਾਨ ਧਾਮੀ ਵਰਗੇ ਆਪਣੇ ਆਪ ਨੂੰ ਐਡਵੋਕੇਟ ਲਿਖਦੇ ਹੋਣ ਤੇ ਇਹਨਾਂ ਦੀ ਅਕਲ ਨੂੰ ਖੋਰਾ ਲੱਗ ਗਿਆ ਵੀ ਤੁਸੀਂ ਦੋਸ਼ੀ ਬੰਦੇ ਦੇ ਮਗਰ ਸੀਰੀ ਬਣ ਕੇ ਖੜੇ ਹੋ, ਤੁਸੀਂ ਹੱਥ ਜੋੜ ਕੇ,
ਜੀ। ਹੂੰ।
ਤੇ ਉਹ ਬੰਦਿਆਂ ਦੇ ਮਗਰ ਖੜੇ ਹੋ ਜਿਨ੍ਹਾਂ ਨੇ ਅਠੱਤਰ ਚ ਬੰਦੇ ਮਾਰ ਦਿੱਤੇ ਸਿੱਖਾਂ ਦੇ, ਤੇਰਾਂ ਉੱਥੇ, ਤੇ ਦੋਸ਼ੀ ਨੂੰ ਪੁਸ਼ਤ ਪਨਾਹੀ ਦਿੱਤੀ।
ਜੀ।
ਅਕਾਲ ਤਖਤ ਸਾਹਿਬ ਤੇ ਅਟੈਕ ਕਰਾਉਣ ਲਈ ਚਿੱਠੀਆਂ ਅਕਾਲੀਆਂ ਨੇ ਲਿਖੀਆਂ ਸੀਗੀਆਂ,
ਜੀ।
ਮਾਰਚ
ਜੀ।
ਪਾਈਆਂ ਨੇ, ਫਿਰ ਜਾ ਕੇ ਇੰਦਰਾ ਗਾਂਧੀ ਨੇ ਅਟੈਕ ਕੀਤਾ ਉੱਥੇ।
ਹਾਂਜੀ।
ਉਦੋਂ ਬਾਅਦ ਇਹਨਾਂ ਦੀਆਂ ਸਰਕਾਰਾਂ ਬਣਦੀਆਂ ਗਈਆਂ, ਪੰਜ ਵਾਰੀ ਮੁੱਖ ਮੰਤਰੀ ਬਣੇ ਆ ਔਰ ਪੰਜੇ ਵਾਰੀ ਇਹਨਾਂ ਨੇ ਕੋਈ ਨਾ ਕੋਈ ਨਵਾਂ ਚੰਦ ਚਾੜਿਆ, ਸਿੱਖ ਨੌਜਵਾਨ ਕਤਲ ਕੀਤੇ ਆ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਔਰ ਤਿੰਨ ਸੌ ਅਠਾਈ ਪਾਵਨ ਸਰੂਪ ਇਹਨਾਂ ਨੇ darbar sahib ਤੋਂ ਚੋਰੀ ਵੇਚੇ ਆ।
ਬਿਲਕੁਲ। ਹੂੰ।
ਤੇ ਉਹਨਾਂ ਚੋਰਾਂ ਨੂੰ ਬਚਾਉਣ ਵਾਲੇ ਵੀ ਇਹੀ ਚੋਰ ਨੇ।
ਜੀ।
ਤੇ ਜਿਸ ਵਕਤ ਸੌਦੇ ਸਾਧ ਨੂੰ ਲੈ ਕੇ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਜਿਹੜੇ ਲੋਕ ਉੱਥੇ ਸੌਦੇ ਸਾਧ ਦੇ ਜਾਂਦੇ ਉਹਨਾਂ ਦਾ ਬਾਈਕਾਟ ਕੀਤਾ ਜਾਏ, ਤੇ ਇਹ ਬਾਦਲ ਦੋਵੇਂ ਪਿਓ ਪੁੱਤ ਉੱਥੇ ਮੱਥਾ ਟੇਕ ਕੇ ਬੈਠੇ, ਉਹ ਫੋਟੋ ਅੱਜ ਵੀ ਵਾਇਰਲ ਹੁੰਦੀ ਆ।
ਜੀ। ਬਿਲਕੁਲ ਜੀ।
ਉਸ ਵਕਤ ਇਹਨਾਂ ਨੂੰ ਸਰੋਪਾ ਦੇਣ ਵਾਲੇ ਵੀ ਇਹੀ ਜਥੇਦਾਰ ਗਿਆਨੀ ਰਘਬੀਰ ਸਿੰਘ ਸਨ।
ਅੱਛਾ ਜੀ।
ਹਾਂ, ਉਹ ਜਦੋਂ ਪੰਥੇ ਕਹਿ ਰਿਹਾ ਸੀਗਾ ਕਿ ਇਹਨਾਂ ਦਾ ਬਾਈਕਾਟ ਕਰੋ, ਇਹ ਉੱਥੇ ਜਾਂਦੇ ਆ, ਉਸ ਵਕਤ ਸਰੋਪਾ ਦੇ ਕੇ ਸਨਮਾਨਿਤ ਕਰਨ ਵਾਲੇ ਗਿਆਨੀ ਰਘਬੀਰ ਸਿੰਘ ਨੇ।
ਹਾਂਜੀ।
ਤੇ ਇੱਕ ਪਿਛਲੇ ਦੋ ਕੁ ਸਾਲ ਦੀ ਇੱਕ ਹੋਰ ਵੀ ਤਸਵੀਰ ਹੈਗੀ ਆ ਜਿਹਦੇ 'ਚ ਬਾਦਲ ਸੁਖਬੀਰ ਉੱਚੀ ਕੁਰਸੀ ਤੇ ਬੈਠਾ ਹੈ ਤੇ ਜਥੇਦਾਰ ਥੱਲੜਲੀ ਕੁਰਸੀ ਤੇ ਬੈਠਾ ਹੈ। ਮੰਨ ਲਓ ਉਸ ਵਕਤ ਜੀ ਜਥੇਦਾਰ ਨਹੀਂ ਸੀ ਤਾਂ ਗੁਰੂ ਘਰ ਦਾ ਹੈੱਡ ਗ੍ਰੰਥੀ ਜਾਂ ਗ੍ਰੰਥੀ ਸਿੰਘ ਸੀਗਾ, ਤੇ ਉੱਥੇ ਤੇ ਸ਼ੇਰੇ ਪੰਜਾਬ ਵੀ ਗ੍ਰੰਥੀ ਸਿੰਘਾਂ ਦੇ ਸਾਹਮਣੇ ਗੋਡੇ ਟੇਕ ਦਿੰਦਾ ਹੁੰਦਾ ਸੀ, ਗੁਰੂ ਕੇ ਵਜ਼ੀਰੋ।
ਹੂੰ। ਹੂੰ। ਬਿਲਕੁਲ ਜੀ।
ਜਥੇਦਾਰ ਦੀ ਤੇ ਗੱਲ ਦੂਰ ਦੀ। ਉਹ ਇੱਕ ਵਾਰੀ ਇੱਥੋਂ ਸੀਸਗੰਜ ਸਾਹਿਬ ਤੋਂ ਉਹ ਜਿਹੜੇ ਗ੍ਰੰਥੀ ਸਿੰਘ ਸੀ ਸ਼ੇਰੇ ਪੰਜਾਬ ਨੂੰ ਮਿਲੇ, ਉਹਨੇ ਆਪਣੇ ਦਾੜੇ ਨਾਲ ਉਹਨਾਂ ਦੇ ਚਰਨਾਂ ਨੂੰ ਝਾੜਨਾ ਸ਼ੁਰੂ ਕਰਤਾ।
ਜੀ। ਜੀ।
ਇਹ ਕੀ ਕਹਿੰਦੇ, ਤੁਸੀਂ ਗੁਰੂ ਕੇ ਵਜ਼ੀਰ ਹੋ, ਗੁਰੂ ਦਾ ਹੁਕਮਨਾਮਾ ਸੁਣਾਉਂਦੇ ਹੋ, ਅਰਦਾਸ ਕਰਦੇ ਹੋ, ਭਲਾ ਮੰਗਦੇ ਹੋ ਪੰਥ ਦਾ, ਲੋਕਾਂ ਦਾ, ਤੁਸੀਂ ਸਤਿਕਾਰਤ ਹੋ।
ਹੂੰ। ਜੀ।
ਤੇ ਉਹ ਆਮ ਗ੍ਰੰਥੀ ਸਿੰਘ ਨੂੰ ਇੰਨਾ ਸਤਿਕਾਰ ਦਿੰਦੇ ਸੀਗੇ, ਤੇ ਅਕਾਲ ਅਕਾਲੀ ਫੂਲਾ ਸਿੰਘ ਲਈ ਤਾਂ ਹੋਰ ਵੱਡੀ ਗੱਲ ਹੋਊਗੀ ਵੀ ਇਹ ਸਹੀ ਉਹਨਾਂ ਨੂੰ ਇੱਕ ਨੁਮਾਇੰਦਾ ਬਣਾਤਾ ਆ ਜਿਹੜਾ ਬਾਰਾਂ ਮਿਸਲਾਂ ਨੂੰ ਆਪਣੇ ਕਾਬੂ 'ਚ ਰੱਖਦਾ ਹੈ, ਕਿਸੇ ਨੂੰ ਵੀ ਹੁਕਮ ਚਾੜ ਸਕਦਾ ਹੈ।
ਬਹੁਤ ਵੱਡੀ ਗੱਲ ਆ। ਹੂੰ। ਬਿਲਕੁਲ ਜੀ।
ਇਸ ਲਈ ਇਹਨਾਂ ਲੋਕਾਂ ਨੇ ਡਰਾਮਾ ਖੇਡ ਰਹੇ ਨੇ ਤੇ ਗੁਰੂ ਘਰ ਦੀ ਮਾਣ ਮਰਜ਼ਾਦਾ ਦਾ ਘਾਣ ਕਰ ਰਹੇ ਆ।
ਔਰ ਮੋਹਰਾ ਬਣਾ ਕੇ ਅਕਾਲ ਤਖਤ ਸਾਹਿਬ ਨੂੰ ਤੇ ਜਿੰਨੇ ਇਹਨਾਂ ਦੇ ਦੋਸ਼ ਨੇ ਉਹਦੇ ਤੋਂ ਮੁਕਤ ਹੋਣਾ ਚਾਹੁੰਦੇ ਆ। ਤੇ ਜੇ ਵੇਖਿਆ ਜਾਏ ਤੇ ਪ੍ਰਕਾਸ਼ ਸਿੰਘ ਬਾਦਲ ਦਾ ਬਾਪ ਜੈਤੋ ਦੇ ਮੋਰਚੇ 'ਚ ਜ਼ਹਿਰ ਪਾ ਕੇ ਸਿੱਖਾਂ ਨੂੰ ਮਾਰਦਾ ਹੈ, ਜ਼ਮੀਨਾਂ ਲੈਂਦੇ ਨੇ ਸਰਕਾਰਾਂ ਤੋਂ।
ਜੀ, ਹੂੰ ਹੂੰ
ਉਦੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਕੀ ਕੀਤਾ ਤੇ ਇਹਨੇ sukhbir badal ਨੇ ਵੀ ਨਾਲ ਮਿਲ ਕੇ ਕੀ ਕੀਤਾ, ਤੁਹਾਡੇ ਸਾਹਮਣੇ ਆ। ਤੇ ਜੇ ਅਜੇ ਵੀ ਤੁਸੀਂ ਆਖੋ ਕਿ ਪੰਥ ਇਹਨਾਂ ਕਰਕੇ ਆ ਤੇ ਫਿਰ ਤਾਂ ਬਹੁਤ ਮਾੜੀ ਗੱਲ ਆ ਵੀ ਫਿਰ ਪੰਥ ਨੂੰ ਕੋਈ ਬਚਾ ਨਹੀਂ ਸਕਦਾ, ਖਤਮ ਹੋਣ ਤੋਂ ਸਿਵਿਆਂ ਤੱਕ ਹੀ ਲੈ ਗਿਆ ਪੰਥ ਨੂੰ ਵੀ ਤੇ ਪੰਜਾਬ ਨੂੰ ਵੀ।
ਹੂੰ
ਤੇ ਜਿਹੜੇ ਇਹਨਾਂ ਦੇ ਨਾਲ ਜੁੰਡਲੀ ਸੀ ਜਿਹੜੀ, ਚਾਹੇ ਉਹ ਚੰਦੂ ਮਾਜਰੇ ਵਰਗੇ ਆ ਜਾਂ ਉਹ ਢੀਂਡਸਾ ਵਰਗੇ ਆ ਜਾਂ ਉਹ ਬੀਬੀ ਜਗੀਰ ਕੌਰ ਵਰਗੇ ਆ, ਇਹ ਸਾਰੇ ਦੇ ਸਾਰੇ ਬਰਾਬਰ ਦੇ ਦੋਸ਼ੀ ਨੇ।
ਬਿਲਕੁਲ ਜੀ। ਹੂੰ
ਇੱਕ ਗੇਮ ਖੇਡੀ ਜਾ ਰਹੀ ਹੈ ਕਿ ਇਹ ਵਿਰੋਧੀ ਧਿਰ ਦਾ ਰੌਲਾ ਪਾ ਕੇ ਤੇ ਜਿਹੜੀਆਂ ਵੋਟਾਂ ਇਹਨਾਂ ਦੇ ਖਿਲਾਫ ਜਾਣੀਆਂ ਨੇ ਉਹ ਮੁੜ ਕੇ ਇਹਨਾਂ ਨੂੰ ਹੀ ਪੈ ਜਾਣ ਕਿਤੇ ਨਾ ਕਿਤੇ। ਔਰ ਜਦੋਂ ਸ਼੍ਰੋਮਣੀ ਕਮੇਟੀ ਦੀ ਚੋਣ ਹੋ ਜੂਗੀ, ਸੀਟਾਂ ਲੈ ਜਾਣਗੇ, ਫਿਰ ਘਰ ਵਾਪਸੀ ਮੁੜ ਹੋ ਜੂਗੀ ਤੇ ਸਤਾਈ ਦੀ ਸਰਕਾਰ ਲਈ ਅਸੀਂ ਫਿਰ ਇਕੱਠੇ ਹੋਵਾਂਗੇ, ਕਿਉਂਕਿ ਸੱਤਾ ਹੱਥੋਂ ਨਿਕਲ ਗਈ ਆ। ਹੁਣ ਇਹਨਾਂ ਨੂੰ ਚੈਨ ਨਹੀਂ ਆ ਰਿਹਾ ਵੀ ਉਹ ਕਿਵੇਂ ਚਲੀ ਗਈ।
ਬਿਲਕੁਲ। ਵਡਾਲਾ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਬਾਗੀ ਧੜੇ ਦੀ, ਬਾਗੀ ਧੜਾ ਜਿਹੜਾ ਹੈਗਾ ਅੱਜ ਉਹ ਮੰਗ ਕਰਦਾ ਵੀ sukhbir badal ਨੇ ਕੌਮ ਦੇ ਨਾਲ ਵੱਡਾ ਧਰੋਹ ਕਮਾਇਆ ਹੈ, ਜੋ ਇਨਸਾਫ ਨਹੀਂ ਦਿੱਤਾ ਗਿਆ, ਤੇ ਅੱਜ ਸੱਤਾ ਜਦੋਂ ਹੱਥ ਵਿੱਚ ਨਹੀਂ ਹੈਗੀ, ਕੁਰਸੀ ਅੱਜ ਚਲੀ ਗਈ, ਅੱਜ ਇਹਨਾਂ ਦੀਆਂ ਬਾਗੀ ਧੜੇ ਦੀਆਂ ਚੀਕਾਂ ਕਿਉਂ ਨਿਕਲਦੀਆਂ ਅੱਜ?
ਜੀ। ਹੂੰ ਹੂੰ
ਲੇਕਿਨ ਜੇ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਉਦੋਂ ਇਹਨਾਂ ਦੀ ਬੋਲਤੀ ਬੰਦ ਕਿਉਂ ਹੈਗੀ ਸੀ?
ਹਾਂ, ਹੁਣ ਜਦੋਂ ਬੇਅਦਬੀਆਂ ਹੋਈਆਂ ਉੱਨੀ ਸੌ ਅਠੱਤਰ ਤੋਂ ਲੈ ਕੇ ਪੰਜ ਵਾਰ ਮੁੱਖ ਮੰਤਰੀ ਉਹ ਜਿਹੜੇ ਰਹੇ ਨੇ ਪ੍ਰਕਾਸ਼ ਸਿੰਘ ਬਾਦਲ, ਤੇ ਇਹ ਸਾਰੇ ਦੇ ਸਾਰੇ ਉਹਨਾਂ ਦੇ ਨਾਲ ਰਹੇ ਨੇ।
ਜੀ। ਹੂੰ
ਜੋ ਕੁਛ ਬਾਦਲ ਨੇ ਕੀਤਾ ਆ ਜਾਂ sukhbir badal ਨੇ ਕੀਤਾ ਕਰਵਾਇਆ ਆ, ਇਸ ਜੁੰਡਲੀ ਦੇ ਮੋਢਿਆਂ ਤੇ ਚੜ੍ਹ ਕੇ ਹੀ ਉਹਨਾਂ ਕੀਤਾ ਆ ਨਾ।
ਜੀ ਬਿਲਕੁਲ।
ਤੇ ਜੇ ਇਹ ਸੱਚੇ ਸੁੱਚੇ ਏਡੇ ਹੀ ਧਰਮਾਤਮਾ ਸੀਗੇ ਤੇ ਉਸ ਵਕਤ ਬੋਲੇ ਕਿਉਂ ਨਹੀਂ?
ਆਵਾਜ਼ ਚੱਕਦੇ
ਅਸਤੀਫੇ ਦੇ ਦਿੰਦੇ, ਬਾਈਕਾਟ ਕਰਦੇ, ਛੱਡਦੇ। ਉਸ ਵਕਤ ਸਾਰਾ ਪੰਥ ਇੱਕ ਬੰਨੇ ਹੋ ਕੇ ਸੱਤ ਲੱਖ ਦਾ ਇਕੱਠ ਚੱਬੇ ਕਰੀ ਬੈਠਾ ਸੀਗਾ ਇਹਨਾਂ ਦੇ ਖਿਲਾਫ।
ਜੀ
ਉੱਥੇ ਜਾ ਕੇ ਕਹਿ ਦਿੰਦੇ ਵੀ ਅਸੀਂ ਤੁਹਾਡੇ ਨਾਲ ਆਏ, ਅਸੀਂ ਇਹਨਾਂ ਦੇ ਖਿਲਾਫ ਹਾਂ।
ਬਿਲਕੁਲ।
ਇਹ ਟੁਕੜ ਬੋਝ ਲੋਕ ਨੇ, ਇਹਨਾਂ ਨੂੰ ਉਦੋਂ ਕੁਰਸੀਆਂ ਸੀਗੀਆਂ ਤੇ ਹੁਣ ਉਹ ਇਹਨਾਂ ਨੂੰ ਲੱਗਦਾ ਵੀ ਹੁਣ ਇਕੱਠੇ ਰਹਿਣ 'ਚ ਨੁਕਸਾਨ ਹੈ ਤੇ ਹੁਣ ਤੁਸੀਂ ਵੱਖ-ਵੱਖ ਹੋ ਕੇ ਲੜੋ।
ਹੂੰ
ਜਿਵੇਂ ਕਿਸਾਨ ਵਿਰੋਧੀ ਬਿੱਲ ਤਿੰਨ ਪਾਸ ਹੋਏ, ਅੰਦਰ ਬਾਦਲ ਵੀ ਸਪੋਰਟ ਕਰ ਆਇਆ, ਬੀਬੀ ਸਿਮਰਤ ਵੀ ਸਪੋਰਟ ਕਰ ਆਈ, ਬਾਦਲ ਵੀ ਕਰ ਗਿਆ, ਸੁਖਬੀਰ। ਤੇ ਜਦੋਂ ਕਿਸਾਨਾਂ ਦੇ ਉਹਨਾਂ ਨੇ ਵਿਰੋਧ ਨੂੰ ਵੇਖਿਆ ਤੇ ਬਾਹਰ ਆ ਕੇ ਕਿਸਾਨਾਂ ਨਾਲ ਖੜ ਗਏ।
ਜੀ ਬਿਲਕੁਲ।
ਅਸਤੀਫੇ ਦੇਣ ਦਾ ਇਹਨਾਂ ਨੇ ਉੱਥੇ ਡਰਾਮਾ ਕੀਤਾ ਤੇ ਫਿਰ ਉੱਥੇ ਪਾਰਲੀਮੈਂਟ ਜਾ ਕੇ ਇਹ ਬੀਬੀ ਜੀ ਬੋਲਦੇ ਵੀ ਰਹੇ ਉੱਥੇ ਜਾ ਜਾ ਕੇ।
ਹੂੰ
ਤੇ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰਾਂ ਨੇ ਬੇਅਦਬੀ ਵੇਲੇ ਵੀ ਅਸਤੀਫੇ ਦਿੱਤੇ।
ਹਾਂਜੀ।
ਪਰ ਉਹੀ ਮੈਂਬਰ ਅੱਖਾਂ 'ਚ ਮਿੱਟੀ ਪਾ ਕੇ ਅੰਦਰ ਫੇਰ ਉਵੇਂ ਹੀ ਰਹੇ। ਉਹੀ ਸਾਡੇ ਅਸਤੀਫੇ ਪ੍ਰਵਾਨ ਨਹੀਂ ਉਹਨਾਂ ਨੇ ਕੀਤੇ, ਤੇ ਫਿਰ ਤੁਸੀਂ ਦੁਬਾਰੇ ਕਿਵੇਂ ਉੱਥੇ ਚਲੇ ਗਏ?
ਹੂੰ।
ਇਸ ਲਈ ਇਹ ਸਾਰਾ ਕੁੱਲ ਮਿਲਾ ਕੇ ਪੰਥ ਦਾ, ਪੰਜਾਬ ਦਾ ਬੇੜਾ ਗਰਕ ਕਰਨ ਲਈ ਇਹ ਇੱਕ ਨਵੀਂ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ ਕਿ ਇੱਥੇ ਕੋਈ ਨਵੀਂ ਧਿਰ ਨਾ ਉੱਠ ਖਲੋਤੇ। akalidal, akalidal, akalidal ਅਕਾਲ ਦਾ ਦਲ, ਗੁਰੂ ਨਾਨਕ ਦਾ ਦਲ ਜਿਹੜਾ ਅਕਾਲ ਨੂੰ ਮੰਨਣ ਵਾਲਾ ਆ, ਉਹ ਪੰਜ ਸੌ ਤਰਵੰਜਾ ਚੁਰੰਜਾ ਸਾਲ ਪਹਿਲਾਂ ਸ਼ੁਰੂ ਹੋਇਆ ਆ।
ਬਿਲਕੁਲ।
ਤੇ ਉਹਨੇ ਨਾ ਖਤਮ ਹੋਇਆ ਤੇ ਨਾ ਹੋਣਾ, ਇਹ ਤੇ ਬਾਦਲ ਦਲ ਦਾ ਖਾਤਮਾ ਹੋਣਾ ਆ।
ਜੀ।
ਤੇ ਖੇਤਰੀ ਪਾਰਟੀ ਇਹ ਜ਼ਰੂਰੀ ਨਹੀਂ ਵੀ ਇਹੀ ਬਣਨਗੇ, ਇੱਥੇ ਕੋਈ ਵੀ ਬਣ ਸਕਦਾ ਆ।
ਹੂੰ।
ਇਹਨਾਂ ਠੇਕਾ ਨਹੀਂ ਲਿਆ ਹੋਇਆ, ਇਹੀ ਖੇਤਰੀ ਪਾਰਟੀ ਹੋਣਗੇ, ਇਹੀ ਸ਼੍ਰੋਮਣੀ ਕਮੇਟੀ 'ਚ ਪ੍ਰਧਾਨ ਹੋਣਗੇ ਤੇ ਇਹੀ ਅੱਗੇ ਜਾ ਕੇ ਉੱਥੇ ਹੋਰ ਕੁਛ ਕਰਨ ਕਰਨਗੇ ਜੀ।
ਬਿਲਕੁਲ ਬਿਲਕੁਲ।
ਤੇ ਮਹੀਨਾ ਪਹਿਲਾਂ ਇਹੀ ਚੰਦੂ ਮਾਜਰਾ ਜਿਹੜਾ ਸੀਗਾ ਬਾਦਲਾਂ ਵੱਲੋਂ ਚੋਣ ਵੀ ਲੜਦਾ ਆ, ਤੇ ਅੱਜ ਉਹ ਕਿਹੜੀ ਮੱਸਿਆ ਨਾ ਆਇਆ ਜੀ, ਰਾਤੋਂ ਰਾਤ ਪਵਿੱਤਰ ਹੋ ਗਏ ਸਾਰੇ ਜਾਣੇ
ਹੂੰ। ਬਿਲਕੁਲ ਬਿਲਕੁਲ।
ਨਾ। ਇਸ ਲਈ ਇਹਨਾਂ ਦੇ ਡਰਾਮਿਆਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਆ ਤੇ ਪੰਥ ਜਿਹੜਾ ਉਹ ਆਪਣੀ ਤਿਆਰੀ ਰੱਖੇ, ਪੰਜਾਬ ਦੇ ਲੋਕ ਆਪਣੀ ਤਿਆਰੀ ਕਰਨ, ਇਹਨਾਂ ਨੂੰ ਭੁੱਲ ਕੇ ਵੀ ਮੂੰਹ ਨਾ ਲਾਉਣ। ਤੇ ਸਰਦਾਰ ਕਪੂਰ ਸਿੰਘ ਹੋਣਾ ਨੇ ਗੱਲ ਕਹੀ ਸੀ ਜਦੋਂ ਉਹ ਅਕਾਲੀਏ ਇਕੱਠੇ ਹੋ ਕੇ ਕਹਿੰਦੇ ਜੀ ਪੰਥ ਦਾ ਭਲਾ ਕਿਵੇਂ ਹੋਊ, ਉਹ ਕਹਿੰਦੇ ਪੈਸੇ ਮੈਂ ਦੇਣਾ, ਰੱਸੇ ਲੈ ਕੇ ਤੇ ਫਾਹ ਲੈ ਲਓ, ਪੰਥ ਆਪੇ ਬਚ ਜਾਣਾ।
ਜੀ। ਹੂੰ।
ਤੇ ਹੁਣ ਗੱਲ ਉਹੀ ਆ ਗਈ ਵੀ ਜੇ ਇਹਨਾਂ ਨੂੰ ਫਾਹੇ ਲਾ ਦੋਗੇ ਤੇ ਪੰਥ ਬਚ ਜੂ, ਤੇ ਜੇ ਇਹ ਬਚ ਗਏ ਤੇ ਫਿਰ ਪੰਥ ਫਾਹੇ ਲੱਗਣ ਤੋਂ ਕੋਈ ਨਹੀਂ ਬਚਾ ਸਕਦਾ।
ਸੱਚੀ ਗੱਲ। ਵਡਾਲਾ ਸਾਹਿਬ ਜੀ, ਜਿਵੇਂ ਬਾਗੀ ਧੜੇ ਦੀ ਆਪਾਂ ਗੱਲ ਕਰ ਰਹੇ ਹਾਂ, ਬਾਗੀ ਧੜੇ ਦੇ ਵਿੱਚ ਬੀਬੀ ਜਗੀਰ ਕੌਰ, ਚੰਦੂ ਮਾਜਰਾ ਤੇ ਹੋਰ ਵੀ ਦੋ ਚਾਰ ਲੀਡਰ ਜਿਹੜੇ ਹੈਗੇ ਸੀ, ਇਹਨਾਂ ਨੇ ਪਹਿਲਾਂ ਵੀ ਬਗਾਵਤ ਕਰਕੇ ਸ਼੍ਰੋਮਣੀ akalidal ਦੇ ਵਿੱਚੋਂ ਇੱਕ ਵਾਰੀ ਬਾਹਰ ਹੋਏ, ਦੋ ਵਾਰੀ ਬਾਹਰ ਹੋਏ, ਦੋ ਤਿੰਨ ਵਾਰੀ, ਇਹ ਫਿਰ ਦੁਬਾਰਾ ਐਂਟਰ ਹੋ ਜਾਂਦੇ ਵੀ ਸਾਨੂੰ sukhbir badal ਕਹਿੰਦਾ ਵੀ ਤੁਹਾਡੇ ਤੋਂ ਬਗੈਰ ਤਾਂ ਪਾਰਟੀ ਚੱਲਦੀ ਨਹੀਂ, ਤੁਸੀਂ ਆਓ।
ਹੂੰ ਹੂੰ ਹੂੰ
ਇਹ ਫਿਰ ਐਂਟਰ ਹੋ ਜਾਂਦੇ ਨੇ ਦੁਬਾਰਾ ਸ਼੍ਰੋਮਣੀ akalidal ਦੇ ਵਿੱਚ। ਹੁਣ ਇਹਨਾਂ ਨੇ ਕਿ ਜਿਹੜੀ ਮੁਆਫੀਨਾਮਾ ਜਾ ਕੇ ਦਿੱਤਾ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਵੀ ਸਾਡੇ ਕੋਲ ਵਾਕਿਆ ਹੀ ਗਲਤੀਆਂ ਹੋਈਆਂ ਨੇ ਤੇ ਸਾਨੂੰ ਮਾਫ਼ ਕੀਤਾ ਜਾਵੇ।
ਬਸ ਜੀ। ਹੂੰ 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 ਹੂੰ
ਜੀ।
ਇਹ ਇਹੀ ਹੈ ਜੀ, ਬਸ ਇਹਨਾਂ ਦਾ ਕੰਮ ਹੈ ਕਿ ਸੱਤਾ ਹਾਸਲ ਕਿਵੇਂ ਕਰਨੀ ਹੈ ਤੇ ਸੱਤਾ ਨੂੰ ਆਪਣੇ ਕਬਜ਼ੇ 'ਚ ਕਿਵੇਂ ਰੱਖਣਾ ਆ।
ਹੂੰ। ਜੀ।
ਉਸ ਵਾਸਤੇ ਇਹਨਾਂ ਨੂੰ ਇਹਨਾਂ ਦਾ ਆਕਾ ਜਿਹੜਾ ਆ sukhbir badal ਜਾਂ ਪ੍ਰਕਾਸ਼ ਸਿੰਘ ਬਾਦਲ ਸੀਗਾ, ਉਹ ਜਿਵੇਂ ਜਿਵੇਂ ਇਹਨਾਂ ਨੂੰ ਜਦੋਂ ਜਦੋਂ ਕਹਿੰਦੇ ਸੀ ਇਹ ਅਸਤੀਫਾ ਦੇ ਦਿੰਦੇ ਸੀ, ਜਦੋਂ ਕਹਿੰਦੇ ਸੀ ਹਾਜ਼ਰ ਹੋ ਜਾਂਦੇ ਸੀਗੇ। ਇਹਨਾਂ ਦੀ ਵਾਗ ਡੋਰ ਉਹਨਾਂ ਦੇ ਹੱਥ 'ਚ ਆ,
ਬਿਲਕੁਲ।
ਇਸ ਲਈ ਇਹ ਵੱਖ ਨਹੀਂ ਆ, ਇਕੱਠੇ ਹੀ ਨੇ। ਤੇ ਬੀਜੇਪੀ ਨਾਲੋਂ ਵੀ ਇਹ ਵੱਖ ਨਹੀਂ ਆ, ਇਹ ਵੀ ਭੁਲੇਖੇ 'ਚ ਨਾ ਰਹਿ ਜਿਓ।
ਹੂੰ।
ਜੇ ਵੱਖ ਹੁੰਦੇ ਤੇ ਅੱਜ ਤੱਕ ਚੌਦਾਂ ਸਾਲ ਹੋ ਚੱਲੇ ਨੇ ਸ਼੍ਰੋਮਣੀ ਕਮੇਟੀ ਦੀ ਚੋਣ ਨਾ ਹੋਣੀ, ਤੇ ਗੈਰ ਕਾਨੂੰਨੀ ਢੰਗ ਦੇ ਨਾਲ ਇਹਨਾਂ ਦੇ ਇਜਲਾਸ ਹੋ ਰਹੇ ਆ, ਬਜਟ ਪਾਸ ਹੋ ਰਹੇ ਆ, ਜਥੇਦਾਰ ਲੱਗ ਰਹੇ ਆ, ਜਥੇਦਾਰ ਲਾਏ ਜਾ ਰਹੇ ਆ, ਨਵੀਆਂ ਭਰਤੀਆਂ ਹੋ ਰਹੀਆਂ ਨੇ।
ਬਿਲਕੁਲ ਸਹੀ ਗੱਲ। ਹੂੰ
ਉਹ ਸਾਰਾ ਕੁਛ ਜਿਹੜਾ ਜਿਉਂ ਦਾ ਤਿਉਂ ਚੱਲ ਰਿਹਾ ਹੈ। ਤੇ ਫਿਰ ਇਹ ਗੈਰ ਕਾਨੂੰਨੀ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਬਾਦਲ ਪਰਿਵਾਰ ਦਾ ਰਹਿਣਾ, ਇਹ ਸਾਬਤ ਕਰਦਾ ਆ ਕਿ ਇਹ ਅੰਦਰੋਂ ਸਭ ਇਕੱਠੇ ਨੇ, ਬਾਹਰੋਂ ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀਆਂ ਵੋਟਾਂ ਵਸੂਲਣ ਲਈ ਇਹ ਸਾਰੇ ਢੰਗ ਤਰੀਕੇ ਵਰਤੇ ਜਾਂਦੇ ਆ, ਜਿਹਦੇ ਤੋਂ ਜਾਗਰੂਕ ਹੋਣਾ ਬਹੁਤ ਸਮੇਂ ਦੀ ਲੋੜ ਹੈ।
ਹੂੰ ਹੂੰ ਵਡਾਲਾ ਸਾਹਿਬ ਜੀ, ਜਿਸ ਤਰ੍ਹਾਂ ਇਹ ਪੇਸ਼ ਹੋਏ ਸੀਗੇ sukhbir badal Akal Takht Sahib ਤੇ ਜਾ ਕੇ, ਤੇ ਸੋਸ਼ਲ ਮੀਡੀਆ ਵਾਲੇ ਕਈ ਲੋਕ ਇਸ ਤਰ੍ਹਾਂ ਦੇ ਸੀ, ਕਹਿੰਦੇ sukhbir badal ਤਾਂ ਬੜਾ ਨਿਮਾਣਾ ਹੋ ਕੇ ਉੱਥੇ ਗਿਆ, ਤੁਹਾਨੂੰ ਕਿਵੇਂ ਲੱਗਦਾ?
ਹੂੰ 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 ਉਹ ਤਾਂ ਫੋਟੋ ਦੱਸ ਹੀ ਰਹੀ ਹੈ ਜੀ, ਨਿਮਾਣਾ ਕਿੰਨਾ ਕੁ ਹੋ ਕੇ ਗਿਆ।
ਹੂੰ
ਤੇ ਨਿਮਾਣੇ ਤਾਂ ਉਹ ਹੋ ਕੇ ਗਏ ਸੀਗੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੰਗਤ 'ਚ ਖਲੋ ਕੇ ਆਪਣੇ ਗੁਨਾਹ ਕਬੂਲਦੇ ਸੀਗੇ ਵੀ ਹਾਂ ਹੀ ਕੀਤੇ ਆ।
ਹੂੰ ਹੂੰ ਹੂੰ
ਤੇ ਇਹ ਗੁਨਾਹ ਉਹ ਨੇ, ਗੁਨਾਹ ਅਪਰਾਧ ਅਲੱਗ ਅਲੱਗ ਜਿਹੜੀਆਂ ਹੁਣ ਕੋਈ ਤੁਸੀਂ ਪੰਜ ਚਾਰ ਕੁਰਹਿਤਾਂ ਦੇ ਵਿੱਚੋਂ ਕੋਈ ਗਲਤੀ ਕਰ ਲਈ, ਤੁਸੀਂ ਕੇਸ ਕਤਲ ਕਤਲ ਕਰ ਲਿਆ, ਨਸ਼ਾ ਕਰ ਲਿਆ, ਪਰਗਮਨ ਕਰ ਲਿਆ, ਮੁਰਦਾਰ ਖਾ ਲਿਆ, ਉਹ ਉਹ ਗਲਤੀ ਤੁਸੀਂ ਪੰਜ ਸਿੰਘਾਂ ਤੋਂ ਮੰਗ ਸਕਦੇ ਹੋ ਵੀ ਗਲਤੀ ਹੋ ਗਈ ਮਾਫੀ ਦਿਓ।
ਹੂੰ ਜੀ ਜੀ।
ਉਹ ਵੀ ਇੱਕ ਵਾਰ ਹੋ ਸਕਦੀ ਹੈ, ਦੂਸਰੀ ਵਾਰ ਹੋ ਸਕਦੀ ਹੈ, ਇਹ ਨਹੀਂ ਵੀ ਹਰ ਵਾਰੀ ਕਰੀ ਜਾਓ।
ਹੂੰ
ਹੁਣ ਦੂਜੀ ਗੱਲ ਇਹ ਆ ਕਿ ਇੱਕ ਉਹ ਗਲਤੀ ਆ ਕਿ ਜਿਹੜੀ ਪੰਥ ਤੇ ਗ੍ਰੰਥ ਲਈ ਘਾਤਕ ਆ,
ਬਿਲਕੁਲ।
ਤੇ ਐਡਾ ਵੱਡਾ ਗੁਨਾਹ ਹੋਵੇ ਤੇ ਉਹ ਜਿਹੜਾ ਦੋਸ਼ੀ ਹੈ ਉਹ ਸਾਹਮਣੇ ਕੁਰਸੀ ਤੇ ਬੈਠਾ ਹੋਵੇ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਪਿੱਛੇ ਹੱਥ ਜੋੜ ਕੇ ਖੜਾ ਹੋਵੇ, ਉਹ ਤੇ ਆਪਣੀ ਤਾਕਤ ਦਾ ਉਹ ਉਹੀ ਵਿਖਾਵਾ ਪ੍ਰਦਰਸ਼ਨ ਕਰ ਰਿਹਾ ਵੀ ਤੂੰ ਸਾਡਾ ਕਰਮਚਾਰੀ ਆ।
ਹੂੰ ਬਿਲਕੁਲ।
ਨਿਮਾਣਾਪਨ ਕਿੱਥੇ ਰਹਿ ਗਿਆ? ਤੇ ਫਿਰ ਇਹਨਾਂ ਦੇ ਨਿਮਾਣੇਪਨ ਨੂੰ ਤੋਂ ਪਿੱਛੇ ਹੋਰ ਥੋੜਾ ਜਿਹਾ ਵੇਖ ਲਓ, ਪ੍ਰਕਾਸ਼ ਸਿੰਘ ਬਾਦਲ ਨੇ ਆਪ ਠੁੱਡ ਮਾਰੇ ਸੀਗੇ ਅਕਾਲ ਤਖਤ ਦੇ ਦਰਵਾਜ਼ਿਆਂ ਨੂੰ,
ਹੂੰ ਹੂੰ
ਤੇ ਜਥੇਦਾਰ ਨੂੰ ਗਲੋਂ ਵੀ ਫੜ ਲਿਆ ਸੀਗਾ, ਤੇ ਬਾਕੀ ਦੇ ਦਲ ਭੰਗ ਕਰਾ ਕੇ ਆਪਣਾ ਦਲ ਰਹਿਣ ਤਾਂ ਸੀਗਾ, ਆਪੇ ਹੀ ਅਨਾਉਂਸ ਕਰਤਾ ਸੀ ਵੀ ਇੱਕੋ ਹੀ ਰਹੂਗਾ।
ਹੂੰ ਅੱਛਾ ਜੀ।
ਇਹ ਸਾਰੀਆਂ ਚੀਜ਼ਾਂ ਇਹਨਾਂ ਦੱਸਦੀਆਂ ਨੇ। ਫਿਰ ਇਹਨਾਂ ਦੀ ਜਿਹੜੀ ਵਿਰੋਧੀ ਧਿਰ ਆ, ਉਹਨਾਂ 'ਚ ਬੀਬੀ ਜਗੀਰ ਕੌਰ ਜਦੋਂ ਪ੍ਰਧਾਨ ਸੀ ਤੇ ਗਿਆਨੀ ਪੂਰਨ ਸਿੰਘ ਨਾਲ ਇਹਨਾਂ ਕੀ ਕੀਤਾ ਸੀ, ਇਹਨਾਂ ਦਾ ਨਿਮਾਣਾਪਨ ਉੱਥੇ ਵੀ ਸਾਹਮਣੇ ਹੈ।
ਬਿਲਕੁਲ।
ਤੇ ਰਣਜੀਤ ਸਿੰਘ ਜਥੇਦਾਰ ਨੂੰ ਜਦੋਂ ਇਹਨਾਂ ਨੇ ਲਾਹਿਆ ਆ
ਹੂੰ
ਅਕਾਲ ਤਖਤ ਸਾਹਿਬ ਤੋਂ, ਤੇ ਉਦੋਂ ਉਹਨਾਂ ਨਾਲ ਇਹਨਾਂ ਕੀ ਕੀਤਾ?
ਬਿਲਕੁਲ।
ਇਹ ਸਾਰੇ ਇਹੀ ਸੀਗੇ, ਇਹਨਾਂ ਦਾ ਨਿਮਾਣਾਪਨ ਹੀ ਆ।
ਹੂੰ
ਤੇ ਜੇ ਇਹਨੂੰ ਨਿਮਾਣਾਪਨ ਕਹਾਂਗੇ ਤੇ ਫਿਰ ਬਦਮਾਸ਼ੀ ਕਿਹਨੂੰ ਕਹੋਗੇ?
ਹੂੰ ਬਿਲਕੁਲ ਸਹੀ ਗੱਲ।
ਉਹ ਤੇ ਸਾਬਤ ਹੋ ਰਿਹਾ ਤਸਵੀਰਾਂ ਤੋਂ।
ਹੂੰ ਹੂੰ ਵਡਾਲਾ ਸਾਹਿਬ ਜੀ, ਜਿੰਨੀ ਸਾਰੀ ਐਕਟੀਵਿਟੀ ਹੈਗੀ ਹੈ ਸ਼੍ਰੋਮਣੀ akalidal ਦੀ ਜਾਂ ਜਿਵੇਂ ਐਕਟਿੰਗ ਜਥੇਦਾਰ ਗਿਆਨੀ ਰਘਬੀਰ ਸਿੰਘ ਹੈਗੇ ਨੇ, ਤੁਹਾਨੂੰ ਲੱਗਦਾ ਹੈ ਵੀ sukhbir badal ਨੇ ਜਿਹੜੀ ਉੱਥੇ ਪੇਸ਼ੀ ਦਿੱਤੀ ਆਪਣੀ, ਤੁਹਾਨੂੰ ਲੱਗਦਾ ਨੇ ਵੀ ਸਜ਼ਾ ਕੀ ਦੇਣਗੇ ਸਜ਼ਾ ਜਾਂ ਕੀ ਸਿੱਟਾ ਨਿਕਲੇਗਾ?
ਇਹਨਾਂ ਜਿਹੜੀ ਸਜ਼ਾ ਦੇਣੀ ਆ ਉਹ ਸਜ਼ਾ ਹੈ ਹੀ ਨਹੀਂ ਆ।
ਜੀ।
ਹੁਣ ਸੱਚਖੰਡ ਸ੍ਰੀ darbar sahib ਜਾਂ ਗੁਰਦੁਆਰਾ ਸਾਹਿਬ ਲੋਕ ਜਾਂਦੇ ਨੇ, ਉਹਨਾਂ ਵਿੱਚ ਹਰ ਤਰ੍ਹਾਂ ਦੇ ਲੋਕ ਆਉਂਦੇ, ਇਕੱਲੇ sikh ਹੀ ਨਹੀਂ ਆਉਂਦੇ।
ਹੂੰ।
ਉਹ ਸਾਰੇ ਦੇ ਸਾਰੇ ਉੱਥੇ ਭਾਂਡੇ ਵੀ ਮਾਂਜਦੇ ਆ, ਪਾਠ ਵੀ ਕਰਦੇ ਆ, kirtan ਵੀ ਸੁਣਦੇ ਆ।
ਜੀ।
ਤੇ ਇਹ ਕਥਾ kirtan ਸੁਖਦਾਈ,
ਹੂੰ।
ਤੇ ਇਹ ਉਹਨੂੰ ਸਜ਼ਾ ਕਹਿ ਕੇ ਸੁਣਾ ਰਹੇ ਆ।
ਬਿਲਕੁਲ।
ਤੇ ਜਿੰਨੇ ਲੱਖਾਂ ਬੰਦੇ ਆ darbar sahib ਆਉਂਦੇ ਨੇ, ਇਹ ਸਾਰੇ ਸਜ਼ਾ ਭੁਗਤਣ ਆਉਂਦੇ ਆ।
ਸੱਚੀ ਗੱਲ ਹੈ।
ਤੇ ਉਹ ਪੰਜ ਸੌ ਸਾਲ ਤੋਂ ਇਹ ਇਹ ਇਹਨਾਂ ਨੂੰ ਕਿਹੜੇ ਇਹਨਾਂ ਨੇ ਗੁਨਾਹ ਕਰ ਲਏ ਵੀ ਆ ਜਿੰਨੇ ਕਥਾ kirtan ਕਰਨ ਸੁਣਨ ਵਾਲੇ ਆ, ਪਾਠ ਕਰਨ ਵਾਲੇ ਆ, ਜਪਜੀ ਸਾਹਿਬ ਦੇ ਪਾਠ ਲਾਉਂਦੇ, ਇਹ ਸਾਰੇ ਸਜ਼ਾ ਭੁਗਤ ਰਹੇ ਆ।
ਉਸ ਉਹ ਤਾਂ ਫਿਰ ਸਜ਼ਾ ਹੀ ਕੱਟ ਰਹੇ, ਫਿਰ ਉਦੋਂ ਸਜ਼ਾ ਭੁਗਤ ਰਹੇ।
ਹਾਂ, ਇਹਨੂੰ ਇਹਨੂੰ ਸਜ਼ਾ ਕਹਿੰਦੇ ਹੋ ਤੁਸੀਂ?
ਹੂੰ ਹੂੰ।
ਇਸ ਲਈ ਇਹਨਾਂ ਨੂੰ ਪੁੱਛਣਾ ਬਣਦਾ ਵੀ ਤੁਸੀਂ ਆ ਪੱਗਾਂ 'ਚ ਸਿਰ ਫਸਾਏ ਆ ਕਿ ਸਿਰ ਤੇ ਪੱਗ ਬੰਨੀ, ਅਕਲ ਨੂੰ ਹੱਥ ਮਾਰੋ ਮਾੜੇ ਮੋਟੇ।
ਹੂੰ ਹੂੰ।
ਜੇ ਸਜ਼ਾ ਦੇਣੀ ਹੈ ਤੇ ਫਿਰ ਉਹਨੂੰ ਪੁੱਠਾ ਟੰਗੋ, ਉਹਦੇ ਗਲ 'ਚ ਪਟਾ ਪਾਓ, ਉਹਨੂੰ ਨੰਗਾ ਕਰਕੇ ਬਿਠਾਓ ਅਕਾਲ ਤਖਤ ਤੇ ਵੀ ਇੱਥੇ ਛੇ ਮਹੀਨੇ ਤੋਂ ਨੰਗਾ ਹੋ ਗਏ, ਇੱਥੇ ਬਹਿਣਾ ਤੂੰ।
ਜੇ ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਕੱਪੜੇ ਉਤਾਰ ਦਿੱਤੇ ਸੀਗੇ।
ਹਾਂ, ਉਹਦੇ ਲਵਾਤੇ ਸੀ ਕੱਪੜੇ, ਬੈਠ ਇੱਥੇ,
ਹੂੰ।
ਉਹਨੇ ਮਿੰਟ ਲਾਇਆ ਸੀ ਉਹਨੇ।
ਬਿਲਕੁਲ।
ਤੇ ਇਸ ਲਈ ਇਹ ਕਥਾ kirtan ਨੂੰ ਸਜ਼ਾ ਕਹਿਣਗੇ, ਜੋ ਕਿ ਬਿਲਕੁਲ ਗਲਤ ਆ।
ਹੂੰ।
ਸਜ਼ਾ ਜਿਹੜੀ ਹੈ ਫਿਰ ਮਹਾਰਾਜ ਜੀ ਨੇ ਜਿਹੜੇ ਉਹ ਮਸੰਦ ਸਾੜੇ ਸੀ, ਪਾਓ ਤੇਲ ਇਹਨਾਂ ਤੇ,
ਬਿਲਕੁਲ।
ਸਾੜੋ ਇਹਨਾਂ ਮਸੰਦਾਂ ਨੂੰ, ਪੰਥ ਦਾ ਭਲਾ ਹੋ ਜਾਏ।
ਹੂੰ। ਹੂੰ ਹੂੰ।
ਇਸ ਲਈ ਜੇ ਪੰਥ ਤੇ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਫਿਰ ਇਹਨਾਂ ਤੋਂ ਫਕਰੇ ਕੌਮ ਵਾਪਸ ਲੈ ਜਾਣ,
ਬਿਲਕੁਲ ਬਿਲਕੁਲ।
ਇਹਨਾਂ ਨੂੰ ਪੱਕੇ ਤੌਰ ਤੇ ਲਾਂਭੇ ਕੀਤਾ ਜਾਏ।
ਜੀ।
ਤੇ ਜੇ ਇਹਨਾਂ ਨੂੰ ਚਾਰ ਕੁ ਦਿਨ ਭਾਂਡੇ ਮਜਾ ਕੇ ਤੇ ਮੁੜ ਕੇ ਫਿਰ ਤੁਸੀਂ ਪੰਥ 'ਚ ਸ਼ਾਮਲ ਕਰਕੇ ਤੇ ਇਹਨਾਂ ਨੂੰ ਹੀ ਜਥੇਦਾਰ ਬਣਾਉਣਾ ਆ, ਬਾਕੀਆਂ ਲਈ ਵਤੀਰਾ ਹੋਰ ਤੇ ਇਹਨਾਂ ਲਈ ਹੋਰ,
ਹੂੰ। ਹੂੰ ਹੂੰ।
ਤੇ ਫਿਰ ਸਾਫ਼ ਹੈ ਵੀ ਤੁਸੀਂ ਸਭ ਚੋਰ ਚੋਰ ਮਛੇਰੇ ਭਾਈ ਰਲੇ ਹੋਏ ਹੋ।
ਬਿਲਕੁਲ ਜੀ।
ਹੂੰ।
ਵਡਾਲਾ ਸਾਹਿਬ ਜੀ, ਜਿਸ ਤਰ੍ਹਾਂ ਇਲੈਕਸ਼ਨ ਦੀ ਗੱਲ ਕਰੀਏ ਸ਼੍ਰੋਮਣੀ ਕਮੇਟੀ ਦੀ, ਤੁਹਾਨੂੰ ਕੀ ਲੱਗਦਾ ਇਲੈਕਸ਼ਨ ਕਦੋਂ ਤੱਕ ਹੋ ਸਕਦੀ ਹੈ ਜਾਂ ਕਿਵੇਂ ਹੋਵੇਗਾ?
ਇਹ ਜਦੋਂ ਬਾਦਲ ਤੇ ਬੀਜੇਪੀ ਚਾਹਣਗੇ,
ਅੱਛਾ ਜੀ।
ਹਾਂ, ਉਦੋਂ ਹੋ ਸਕਦਾ ਹੈ।
ਠੀਕ ਹੈ, ਮਤਲਬ ਇਹ ਕੋਈ ਪੱਕੀ ਡੇਟ ਨਹੀਂ ਇਹਦੀ ਹੈਗੀ ਕੋਈ?
ਨਾ ਨਾ ਨਾ, ਕੋਈ ਕਾਨੂੰਨ ਨਹੀਂ, ਕੋਈ ਸੰਵਿਧਾਨ ਨਹੀਂ। ਗੁਰਦੁਆਰਾ ਐਕਟ ਸਿਰਫ ਸਿੱਖਾਂ ਦੇ ਗੁਰਦੁਆਰਿਆਂ ਨੂੰ ਮਨ ਮਰਜ਼ੀ ਨਾਲ ਵਰਤਣ ਲਈ ਸਾਡੇ ਗਲ ਉਹ ਕਿੱਲਾ ਪਾਇਆ ਹੋਇਆ ਵਾ ਵੀ ਜਿੱਦਾਂ ਉਹ ਕਹਿੰਦੇ ਸੀ ਵੀ ਪੁਰਾਣੇ ਬੰਦੇ ਉਹ ਜਿਹੜਾ ਪਸ਼ੂ ਖਰਾਬ ਕਰਦਾ ਹੁੰਦਾ ਸੀ ਉਹਦੇ ਗਲ 'ਚ ਕਿੱਲਾ ਪਾ ਦਿੰਦੇ ਸੀ।
ਹਾਂਜੀ ਹਾਂਜੀ, ਪਾ ਦਿੰਦੇ ਆ।
ਤੇ ਸਾਨੂੰ ਉਹ ਬਾਗੀ ਜਾਂ ਖਰਾਬ ਕਰਨ ਵਾਲੇ ਸਮਝ ਕੇ ਸਾਡੇ ਗਲ 'ਚ ਕਿੱਲਾ ਪਾਇਆ ਵੀ ਲੜਦੇ ਰਹੋ ਆਪਸ ਵਿੱਚ, ਤਮਾਸ਼ਾ ਅਸੀਂ ਵੇਖਾਂਗੇ। ਤੇ ਉਹ ਮਰਜ਼ੀ ਇਹਨਾਂ ਦੀ ਚੱਲ ਰਹੀ ਆ। ਗੁਰਦੁਆਰਾ ਐਕਟ ਤਾਂ ਇੱਕ ਮੋਹਰਾ ਆ।
ਹੂੰ।
ਹੁਣ ਕਦੇ ਚੌਦਾਂ ਸਾਲ, ਕਦੇ ਸਤਾਰਾਂ ਸਾਲ ਤੇ ਕਦੇ ਹੁਣ ਫਿਰ ਚੌਦਾਂ ਸਾਲ, ਇੰਨੇ ਇੰਨੇ ਸਾਲ ਉੱਥੇ ਉਹ ਉਹਦੀ ਚੋਣ ਹੀ ਨਹੀਂ ਹੋਣ ਦੇਣੀ ਜਾਂ ਹੋਣੀ ਨਹੀਂ। ਤੇ ਫਿਰ
ਤੁਹਾਨੂੰ ਲੱਗਦਾ ਵੀ ਸਾਲ ਦੋ ਸਾਲ ਵੀ ਪੈ ਸਕਦੇ ਆ?
ਜੇ ਪਹਿਲਾਂ ਚੌਦਾਂ ਸਾਲ ਲੰਘ ਗਏ ਤੇ ਹੁਣ ਵੀ ਲੰਘ ਸਕਦੇ ਜੀ, ਕੀ ਫਰਕ ਪੈਂਦਾ ਇਹਨਾਂ ਨੂੰ?
ਹੂੰ ਹੂੰ ਹੂੰ।
ਇਸ ਲਈ ਇਹ ਤੁਸੀਂ ਮੰਨ ਕੇ ਚੱਲੋ ਵੀ ਇਹ ਤਲਵਾਰ ਲਮਕਦੀ ਹੈ, ਡਿੱਗੂ ਕਦੋਂ? ਜਦੋਂ ਇਹ ਦੋ ਧਿਰਾਂ ਸਹਿਮਤ ਹੋਣਗੀਆਂ ਵੀ ਹਾਂ ਹੁਣ ਸੁੱਟ ਸਕਦੇ ਹੋ।
ਜੀ ਜੀ।
ਇਹਨਾਂ ਨੂੰ ਫਾਇਦਾ ਕਿੱਥੇ ਹੁੰਦਾ ਆ?
ਜੀ।
ਤੇ ਜੇ ਇਮਾਨਦਾਰ ਹੋਣ ਤੇ ਫਿਰ ਗੁਰਦੁਆਰਿਆਂ 'ਚ ਇਲੈਕਸ਼ਨ ਦਾ ਕੀ ਕੰਮ?
ਸਹੀ ਗੱਲ ਹੈ।
ਜੇ ਤੁਹਾਨੂੰ ਗੋਲਕ ਚੋਰੀ ਦੀ ਗੱਲ ਭੁੱਖ ਹੀ ਹੈ ਨਹੀਂ, ਚੌਧਰ ਦੀ ਗੁਰਦੁਆਰੇ 'ਚ ਭੁੱਖ ਹੈ ਨਹੀਂ, ਗੁਰਦੁਆਰਿਆਂ 'ਚ ਚੌਧਰੀ ਬਣਨਾ ਯਾਰ, ਗੁਰਦੁਆਰਿਆਂ ਦੀਆਂ ਗੋਲਕਾਂ ਚੋਰੀ ਕਰਨੀਆਂ, ਇਹ ਕਿਹੜੀ ਸੇਵਾ ਆ?
ਹੂੰ
ਤੇ ਜੇ ਇਹ ਹੈਗੀ ਆ ਤੇ ਇਲੈਕਸ਼ਨ ਕਰਾ ਰਹੇ ਹੋ ਤੇ ਫਿਰ ਮੰਨੋ ਤੁਸੀਂ ਮਸੰਦ ਹੋ,
ਹੂੰ ਹੂੰ।
ਤੇ ਜੇ ਮਸੰਦ ਨਹੀਂ ਹੋ ਤੇ ਫਿਰ ਗੁਰਦੁਆਰੇ 'ਚ ਚੋਣ ਦੀ ਲੋੜ ਕੀ ਪੈ ਗਈ? ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਆ, ਸ਼੍ਰੋਮਣੀ akalidal ਉਹਦੇ ਚੋਂ ਨਿਕਲਿਆ ਹੈ। ਉਹਦੇ ਮੋਢੀ ਸੀਗੇ ਭਾਈ ਮਹਿਤਾਬ ਸਿੰਘ ਵੀਰ, ਜਿਨ੍ਹਾਂ ਨੂੰ ਪਛੜਿਆ ਵਰਗ ਦੱਸਦੇ ਸੀਗੇ, ਉਹਨਾਂ ਚੋਂ ਉੱਠ ਕੇ ਅੰਮ੍ਰਿਤ ਛਕ ਕੇ ਸਿੰਘ ਸੱਜ ਕੇ ਰੁਕਨਦੀਨ ਉਹਨਾਂ ਦਾ ਪੁਰਾਣਾ ਨਾਂ ਸੀ, ਮੁਸਲਮਾਨਾਂ ਦੇ ਪਰਿਵਾਰ ਚੋਂ ਸਨ।
ਜੀ। ਜੀ ਜੀ।
ਤੇ ਉਹਨਾਂ ਨੇ ਆ ਕੇ ਸ੍ਰੀ darbar sahib ਉੱਨੀ ਸੌ ਵੀਹ ਬਾਰਾਂ ਅਕਤੂਬਰ ਨੂੰ ਸ਼੍ਰੋਮਣੀ ਕਮੇਟੀ ਦਾ ਮੁੱਢ ਬੰਨ੍ਹਤਾ, ਅਕਾਲ ਤਖਤ ਸਾਹਿਬ ਤੇ ਆ ਕੇ ਜਥਾ ਬਣਾ ਦਿੱਤਾ। ਤੇ ਉਹ ਜਿਹੜਾ ਜਥਾ ਸ਼੍ਰੋਮਣੀ ਕਮੇਟੀ ਦਾ ਅਕਾਲ ਤਖਤ ਸਾਹਿਬ ਦੇ ਉਹਦੀ ਫਸੀਲ ਤੇ ਬਣਿਆ,
ਹੂੰ।
ਉਹ ਉਸ ਵਕਤ ਅਜੇ ਨਾ ਪਾਕਿਸਤਾਨ ਸੀ ਤੇ ਨਾ ਹਿੰਦੁਸਤਾਨ ਸੀ।
ਜੀ।
ਐਡਾ ਵੱਡਾ ਉਹਦਾ ਖਲਾਰਾ ਸੀਗਾ ਕਿ ਕਿਧਰੇ ਕੰਨਿਆ ਕੁਮਾਰੀ ਤੇ ਕਿਧਰੇ ਕਸ਼ਮੀਰ ਤੇ ਕਿਧਰੇ ਮੁਲਤਾਨ, ਪਿਸ਼ਾਵਰ, ਉਹ ਜਿੰਨੇ ਗੁਰਦੁਆਰਾ ਸਾਹਿਬਾਨ ਸਨ ਉਹ ਸਾਰਿਆਂ ਦੀ ਤਰਜਮਾਨੀ ਕਰ ਰਿਹਾ ਸੀਗਾ।
ਜੀ। ਜੀ।
ਤੇ ਕੀ ਉਦੋਂ ਸਿਲੈਕਸ਼ਨ ਕੀਤੀ ਜਾ ਸਕਦੀ ਸੀ, ਅੱਜ ਕਿਉਂ ਨਹੀਂ?
ਜੀ।
ਇਹਦਾ ਮਤਲਬ ਸਾਫ਼ ਹੈ ਕਿ ਭਾਈ ਮਹਿਤਾਬ ਸਿੰਘ ਵੀਰ ਸਿਲੈਕਸ਼ਨ ਕਰਵਾ ਗਏ, ਕਿਉਂਕਿ ਗੋਲਕ ਚੋਰ ਤੇ ਚੌਧਰ ਦੇ ਭੁੱਖੇ ਨਹੀਂ ਸੀਗੇ।
ਹੂੰ।
ਇਹ ਇਲੈਕਸ਼ਨ ਦੇ ਰਾਹੀਂ ਕੁਲੈਕਸ਼ਨ ਕਰ ਰਹੇ ਆ।
ਜੀ।
ਇਹ ਚੌਧਰ ਗੋਲਕ ਤੇ ਫੇਰ ਉਹੀ ਕੁਛ ਆ ਗਿਆ। ਤੇ ਵਾਰੇ ਜਾਈਏ ਇਹੋ ਜਿਹੇ ਪੰਥ ਵਾਲਿਆਂ ਦੇ ਜਿਹੜੇ ਕੇਂਦਰ ਸਰਕਾਰ ਨੂੰ ਤੇ ਦੂਜਿਆਂ ਨੂੰ ਕਹਿ ਰਹੇ ਵੋਟਾਂ ਕਰਾ ਦਿਓ।
ਬਿਲਕੁਲ ਜੀ। ਵਡਾਲਾ ਸਾਹਿਬ ਜੀ, ਅਖੀਰਲਾ ਸਵਾਲ ਹੈਗਾ ਕਿ ਇੱਕ ਤਾਂ ਐਕਟਿੰਗ ਜਥੇਦਾਰ ਜਿਵੇਂ ਹੁਣ ਚੱਲਦੇ ਪਏ ਹੈਗੇ ਨੇ, ਤੇ ਇੱਕ ਪੱਕਾ ਜਥੇਦਾਰ ਹੁੰਦਾ ਹੈ, ਪੱਕੇ ਜਥੇਦਾਰ ਤੇ ਐਕਟਿੰਗ ਜਥੇਦਾਰ 'ਚ ਕੀ ਫਰਕ ਹੈਗਾ?
ਹੂੰ ਇਹ ਤਾਂ ਇਹੀ ਦੱਸਣਗੇ ਜਿਹੜੇ ਉਹ ਉਹਨੂੰ ਵਰਤਦੇ ਆ ਵੀ ਜਥੇਦਾਰ ਦਾ ਮਤਲਬ ਜਥੇਦਾਰ ਆ।
ਜੀ।
ਇਹ ਜਿਵੇਂ ਇਹਨਾਂ ਨੇ ਸਿੱਖ ਨੂੰ ਸਹਿਜਧਾਰੀ ਤੇ ਸਹਿਜਧਾਰੀ ਨੂੰ ਸਿੱਖ ਬਣਾ ਲਿਆ ਆਪਣੀ ਮਰਜ਼ੀ ਨਾਲ, ਉਵੇਂ ਹੀ ਇੱਥੇ ਉਹ ਕਹਿੰਦੇ ਵੀ ਬਾਤ ਉਹ ਕਰੇ ਜਿਸਕੇ ਸੌ ਪਹਿਲੂ ਹੋਂ, ਕਿਉਂਕਿ ਬਾਤ ਬਦਲਨੇ ਕੇ ਲਈ ਕੋਈ ਤਾਂ ਹੋਗਾ।
ਜੀ। ਹੂੰ ਹੂੰ
ਤੇ ਹੁਣ ਜਿਹੜਾ ਜੱਜ ਇੱਕ ਵਾਰੀ ਲੱਗ ਜਾਂਦਾ ਹਾਈ ਕੋਰਟ ਦਾ, ਉਹ ਕਦੇ ਐਕਟਿੰਗ ਜਥੇਦਾਰ ਨਹੀਂ ਬਣ ਸਕਦਾ,
ਹੂੰ
ਨਹੀਂ ਲੱਗ ਸਕਦਾ ਥੱਲੇ ਪਾਸੇ, ਜਾਂ ਉਹ ਘਰ ਜਾਂਦਾ ਜਾਂ ਉਹ ਰਾਸ਼ਟਰਪਤੀ ਬਣਦਾ
ਸਹੀ ਗੱਲ ਹੈ।
ਜਾਂ ਕੋਈ ਗਵਰਨਰ ਬਣਦਾ।
ਹੂੰ
ਇਹ ਉਹ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸੀ, ਹੁਣ ਉਹ ਦੂਜੇ ਨੰਬਰ ਤੇ ਬੈਠਾ ਹੁੰਦਾ।
ਹੂੰ
ਇਹ ਵੀ ਐਡੇ ਬੇਸ਼ਰਮ ਨੇ ਵੀ ਇਹਨਾਂ ਨੂੰ ਵੀ ਸਿਰਫ ਪੈਸਾ, ਕੁਰਸੀ ਤੇ ਚੌਧਰ ਨਾਲ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ ਵੀ ਇਹਨਾਂ ਨੂੰ ਕਿੱਥੇ ਬਿਠਾ ਰਿਹਾ ਤੇ ਕੀ ਸਮਝ ਰਿਹਾ,
ਹੂੰ ਅਸੀਂ ਕਿਹੜੀ ਪੋਸਟ ਤੇ ਸੀ,
ਕਿਹੜੀ ਪੋਸਟ ਤੇ। ਹਾਂ, ਉਹ ਪਹਿਲਾਂ ਉਹ ਆਪ ਜੱਜ ਬਣਿਆ ਸੀ ਸੁਪਰੀਮ ਕੋਰਟ ਦਾ, ਹੁਣ ਉਹ ਜਾ ਕੇ ਦੂਜੇ ਤੀਜੇ ਨੰਬਰ ਤੇ ਬੈਠਾ ਜੀ।
ਹੂੰ
ਫਿਰ
ਓਹੋ।
ਇਹ ਇਹਨਾਂ ਲੋਕਾਂ ਨੇ ਅਖਲਾਕ ਹੈ ਨਹੀਂ ਆ, ਪਰ ਇਹਦੇ ਵਿੱਚ ਪੰਥ ਦਾ ਨੁਕਸਾਨ ਹੋਇਆ।
ਹੂੰ
ਜਿਵੇਂ ਪਹਿਲੇ ਜਥੇਦਾਰ ਵੀ ਬਣਾਏ ਇਹਨਾਂ ਨੇ, ਗੁਰਬਚਨ ਸਿੰਘ ਬਣਾਇਆ, ਉਹ ਪੰਜ ਤਾਰਾ ਹੋਟਲ ਬਣਾ ਕੇ ਲਾਂਭੇ ਹੋਇਆ, ਉਹਨੇ ਪੰਥ ਤੋਂ ਕੀ ਲੈਣਾ।
ਜੀ।
ਤੇ ਇਹੋ ਜਿਹੇ ਇਹ ਨੇ ਵੀ ਇਹਨਾਂ ਨੂੰ ਪੈਸੇ ਦੀ ਭੁੱਖ ਆ, ਉਹਨਾਂ ਨੂੰ ਵੋਟਾਂ ਦੀ ਭੁੱਖ ਆ। ਇਹ ਵੋਟ ਤੇ ਨੋਟ ਕਦੇ ਐਕਟਿੰਗ ਜਥੇਦਾਰ ਹੁੰਦੇ ਤੇ ਕਦੇ ਜਥੇਦਾਰ ਹੁੰਦੇ ਆ।
ਹੂੰ ਹੂੰ
ਅਸਲ 'ਚ ਕਰਮਚਾਰੀ ਨੇ, ਜਥੇਦਾਰ ਹੈ ਹੀ ਨਹੀਂ। ਜੇ ਹੁੰਦੇ ਜਥੇਦਾਰ ਤੇ ਫਿਰ ਇਸ ਤਰ੍ਹਾਂ ਦਾ ਕੁਛ ਨਹੀਂ ਸੀ ਹੋਣਾ
ਹੂੰ ਵਡਾਲਾ ਸਾਹਿਬ, ਜਿਵੇਂ ਤੁਸੀਂ ਆਹ ਗੱਲ ਕੀਤੀ ਹੈਗੀ ਹੈ ਪੰਜ ਤਾਰਾ ਹੋਟਲ ਦੀ, ਉਹ ਗੱਲ ਫਿਰ ਉਹ ਅੱਗੇ ਚੱਲਦੀ ਤਾਂ ਅੱਗੇ ਤੁਰ ਪੈਂਦੀ ਹੈਗੀ।
ਜੀ।
ਜਿਵੇਂ ਉਸ ਟਾਈਮ ਬੇਅਦਬੀਆਂ ਦੇ ਟਾਈਮ ਤੇ ਜਿਹੜੇ ਜਥੇਦਾਰ ਸੀਗੇ ਗਿਆਨੀ ਗੁਰਬਚਨ ਸਿੰਘ, ਕਹਿੰਦੇ ਵੀ ਇਹਨਾਂ ਕੋਲ ਥੋੜ੍ਹੀ ਜਿਹੀ ਜ਼ਮੀਨ ਹੈਗੀ ਸੀ, ਅੱਜ ਕੱਲ੍ਹ ਕਰੋੜਾਂ ਦੀ ਜ਼ਮੀਨ ਹੈ ਤੇ ਫਾਈਵ ਸਟਾਰ ਹੋਟਲ ਵੀ ਬਣਾ ਲਏ ਹੈਗੇ ਨੇ।
ਹੂੰ ਹੂੰ ਹੂੰ
ਹੂੰ
ਇਹ ਤਾਂ ਬਿਲਕੁਲ ਜੀ ਸੱਚ ਹੈ ਜੀ। ਬਣਾਏ ਨੇ ਇਹਨਾਂ ਨੇ, ਗੁਰੂ ਘਰਾਂ ਦੇ ਸਿਰ ਤੋਂ ਹੀ ਬਣਾਏ ਨੇ।
ਹੂੰ ਜੀ।
ਤੇ ਪੰਜਾਬ ਤੇ ਪੰਥ ਦਾ ਬਥੇਰਾ ਇਹਨਾਂ ਨੇ ਲੁੱਟਿਆ ਖਾਧਾ ਆ, ਖਾ ਵੀ ਰਹੇ ਆ।
ਹੂੰ ਜੀ।
ਬਣਾਓ, ਚਲੋ ਬਣਾ ਲਓ ਤੁਸੀਂ, ਅਸੀਂ ਇਹ ਵੀ ਨਹੀਂ ਕਹਿੰਦੇ ਨਾ ਬਣਾਓ,
ਹੂੰ
ਪਰ ਜਿਸ ਪੰਥ ਦਾ ਖਾਧਾ ਘੱਟੋ ਘੱਟ ਉਹਦੇ ਗਲਸ਼ੋ ਤਾਂ ਨਾ,
ਹੂੰ ਹੂੰ
ਉਹ ਉਹ ਕੰਮ ਨਾ ਨਾ ਕਰੋ ਵੀ ਤੁਸੀਂ ਖਾਂਦੇ ਕਿਤੇ ਹੋ ਤੇ ਗਲਸ਼ਦੇ ਕਿਤੇ ਹੋ,
ਹੂੰ
ਇਹ ਗਲਤ ਆ। ਗੁਰੂ ਘਰ ਦਾ ਖਾ ਕੇ ਫਿਰ ਗੁਰੂ ਘਰ ਦੇ ਕੰਮ ਆਉਂਦੇ ਹੋ ਤੁਸੀਂ
ਜੀ ਜੀ ਜੀ
ਜੀ।
ਹਾਂ ਹਾਂਜੀ ਵਡਾਲਾ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਵੀਰ ਜੀ।
ਸੋ ਦੋਸਤੋ, ਮੇਰੇ ਨਾਲ ਭਾਈ ਬਲਦੇਵ ਸਿੰਘ ਵਡਾਲਾ ਸੀਗੇ, ਜਿਨ੍ਹਾਂ ਨੇ ਗੱਲਬਾਤ ਆਪਣੀ ਰੱਖੀ ਹੈਗੀ ਹੈ। ਸੋ ਅਸੀਂ ਜਿਹੜੇ ਸਵਾਲ ਕੀਤੇ ਸੀ ਉਹਨਾਂ ਦੇ ਜਵਾਬ ਦਿੱਤੇ ਹੈਗੇ ਨੇ। ਸੋ ਬੜੀ ਡੂੰਘੇ ਤੌਰ ਤੇ ਜਿਹੜੀ ਵਿਚਾਰ ਦੇ ਸਵਾਲ ਸਵਾਲਾਂ ਦੇ ਜਵਾਬ ਦਿੱਤੇ ਹੈਗੇ ਨੇ। ਸੋ ਇਸ ਵੀਡੀਓ ਤੇ ਤੁਸੀਂ ਵੱਧ ਤੋਂ ਵੱਧ ਆਪਣੇ ਕਮੈਂਟ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਵਡਾਲਾ ਸਾਹਿਬ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।